ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗੁਲ ਪਿਆ, ਮਾਰਿਆ ਸਤਿਗੁਰ ਬਾਣ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਭਾਈ, ਇਹ ਮਨੁੱਖੀ ਜਨਮ ਤੈਨੂੰ ਬੜੇ ਸਮੇਂ ਬਾਅਦ ਪ੍ਰਾਪਤ ਹੋਇਆ ਹੈ। ਤੇਰੇ ਉੱਤੇ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਜੋ ਮਹਾਰਾਜ ਜੀ ਅੱਗੇ ਤੂੰ ਬੇਨਤੀ ਕੀਤੀ ਸੀ, ਕਈ ਜਨਮਾਂ ਤੋਂ ਬੇਨਤੀ ਕਰਦਾ ਆ ਰਿਹਾ ਸੀ, ਅੱਜ ਮਹਾਰਾਜ ਤੇਰੇ ਉੱਤੇ ਖੁਸ਼ ਹੋਏ ਨੇ ਤੇ ਤੈਨੂੰ ਇਸ ਸਰੀਰ ਦੀ ਦਾਤ ਦਿੱਤੀ ਹੈ। ਅੱਜ ਤੇਰੇ ਸਭ ਤੋਂ ਵੱਡੇ ਭਾਗ ਨੇ ਜੋ ਤੈਨੂੰ ਇਹ ਸਰੀਰ ਮਿਲਿਆ। ਵੱਡੇ ਭਾਗ ਇਹੋ ਸਰੀਰ ਪਾਇਆ। ਰੱਬ ਨੇ ਤੈਨੂੰ ਇਹ ਸਰੀਰ ਦਿੱਤਾ ਤੇ ਨਾਲ ਤੇਰੀ ਪਹਿਚਾਣ ਦੇ ਲਈ ਤੈਨੂੰ ਸਮਝਾਉਣ ਵਾਲਾ ਗੁਰੂ ਵੀ ਭੇਜ ਦਿੱਤਾ, ਜਿਸ ਗੁਰੂ ਕੋਲ ਤੂੰ ਸਿੱਖਿਆ ਲੈ ਕੇ, ਅਕਲ ਲੈ ਕੇ, ਗਿਆਨ ਦੀ ਪ੍ਰਾਪਤੀ ਕਰਕੇ ਆਪਣੇ ਆਪ ਨੂੰ ਪਛਾਣਨ ਦਾ ਯਤਨ ਕਰਨਾ ਹੈ। ਇਸ ਲਈ ਮਹਾਰਾਜ ਜੀ ਨੇ ਤੈਨੂੰ ਗੁਰੂ ਨੂੰ ਮਿਲਾਇਆ ਹੈ। ਵੱਡੇ ਭਾਗ ਭੇਟੇ ਗੁਰਦੇਵਾ, ਇਹ ਵੀ ਤੇਰੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜੋ ਤੈਨੂੰ ਗੁਰਦੇਵ ਮਹਾਰਾਜ ਜੀ ਮਿਲੇ ਨੇ। ਹੁਣ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ, ਗੁਰੂ ਦੀ ਸ਼ਰਨ ਵਿੱਚ ਗਿਆ, ਗੁਰੂ ਨੂੰ ਮਿਲਿਆ, ਗੁਰੂ ਤੋਂ ਗਿਆਨ ਪ੍ਰਾਪਤ ਕਰਨ ਤੋਂ ਬਾਅਦ ਉਸ ਗਿਆਨ ਨੂੰ ਆਪਣੇ ਜੀਵਨ ਵਿੱਚ ਹੰਢਾਉਣਾ ਤੇ ਆਪਣੀ ਸੂਰਤ ਦਾ ਸ਼ਬਦ ਦੇ ਨਾਲ ਮਿਲਾਪ ਵੀ ਕਰਾਉਣਾ ਹੈ, ਕਿਉਂਕਿ ਇਹ ਜੋ ਸਮਾਂ ਹੈ ਬੜਾ ਕੀਮਤੀ ਸਮਾਂ ਹੈ। ਇਸ ਨੂੰ ਕੱਲ੍ਹ ਉੱਤੇ ਨਾ ਟਾਲੀਂ, ਕਿਉਂਕਿ ਕੱਲ੍ਹ ਜਿਹੜਾ ਹੈ ਉਹ ਕਲਯੁੱਗ ਦਾ ਨਾਂ ਹੈ। ਭਾਵ ਜੋ ਵਰਤਮਾਨ ਸਮੇਂ ਵਿੱਚ ਜੋ ਪੂੰਜੀ ਸਾਡੇ ਕੋਲ ਹੈ, ਅਸਲ ਪੂੰਜੀ ਉਹੀ ਸਾਡੇ ਕੰਮ ਆਉਣੀ ਹੈ। ਪੂੰਜੀ ਤੋਂ ਭਾਵ ਕੀ ਹੈ? ਨਾਮ ਧਨ ਦੀ ਬਰਕਤ, ਉਹਦੀ ਆਸ਼ੀਸ਼ ਨਾਮ ਧਨ ਦੀ। ਜੋ ਵਰਤਮਾਨ ਵਿੱਚ ਇਸ ਸਮੇਂ, ਇਸ ਪਲ, ਇਸ ਘੜੀ ਹੁਣ ਮੇਰੇ ਕੋਲ ਹੈ, ਇਸ ਨੇ ਮੇਰੇ ਨਾਲ ਜਾਣਾ ਹੈ। ਪਿੱਛੇ ਜੋ ਬੀਤ ਗਿਆ, ਅੱਗੇ ਕੀ ਹੋਣ ਵਾਲਾ ਹੈ, ਕੀ ਹੋਵੇਗਾ, ਕੀ ਨਹੀਂ ਹੋਵੇਗਾ, ਉਸ ਵਿੱਚ ਨਹੀਂ। ਜੋ ਤੁਸੀਂ ਪ੍ਰੈਜ਼ੈਂਟ ਟਾਈਮ ਤੁਸੀਂ ਸਪੈਂਡ ਕਰ ਰਹੇ ਹੋ, ਇਸ ਉੱਤੇ ਧਿਆਨ ਦੇਣ ਦਾ ਵੇਲਾ ਇਹ ਸਮਾਂ ਹੈ। ਹੁਣ ਮਹਾਰਾਜ ਜੀ ਕਹਿੰਦੇ, ਜੇ ਤੂੰ ਆਪਣੇ ਉੱਤੇ ਧਿਆਨ ਦੇਣਾ ਚਾਹੁੰਦਾ ਹੈ, ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਜੇ ਤੂੰ ਆਪਣੇ ਆਪ ਨੂੰ ਪਛਾਣਨਾ ਚਾਹੁੰਦਾ ਹੈ, ਸਭ ਤੋਂ ਪਹਿਲਾਂ ਆਪਣੇ ਆਪਣੇ ਮੂੰਹ ਨੂੰ ਬੰਦ ਕਰ। ਕਬੀਰ ਗੂੰਗਾ ਹੁਆ ਬਾਵਰਾ, ਭਾਵ ਕਿ ਗੂੰਗਾ ਹੋ ਜਾ। ਹੁਣ ਮਹਾਰਾਜ ਭਗਤ ਕਬੀਰ ਜੀ ਸਾਨੂੰ ਕਹਿ ਰਹੇ ਨੇ ਵੀ ਗੂੰਗੇ ਹੋ ਜਾਓ, ਤੇ ਗੂੰਗੇ ਹੋ ਕੇ ਫਿਰ ਅਸੀਂ ਉਹਦਾ ਸਿਮਰਨ ਕਿਵੇਂ ਕਰਾਂਗੇ, ਉਹਦੀ ਵਿਚਾਰ ਕਿਵੇਂ ਕਰਾਂਗੇ?
ਫਿਰ ਮਹਾਰਾਜ ਜੀ ਇੱਥੇ ਨਹੀਂ ਰੁਕਦੇ। ਮਹਾਰਾਜ ਜੀ ਕਹਿੰਦੇ ਨੇ, ਭਗਤ ਕਬੀਰ ਜੀ, ਕਬੀਰ ਗੂੰਗਾ ਹੁਆ ਬਾਵਰਾ, ਕਹਿੰਦੇ ਬਾਵਰਾ ਹੋ ਜਾ, ਦੁਨੀਆ ਕੁਝ ਬੋਲੀ ਜਾਵੇ, ਕੁਝ ਕਹੀ ਜਾਵੇ, ਤੇਰੇ ਉੱਤੇ ਕਿਸੇ ਚੀਜ਼ ਦਾ ਉਹਦਾ ਅਸਰ ਨਹੀਂ ਹੋਣਾ ਚਾਹੀਦਾ। ਫਿਰ ਭਗਤ ਕਬੀਰ ਜੀ ਕਹਿੰਦੇ, ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਕੰਨ ਤੋਂ ਬਹਿਰਾ। ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗੁਲ ਪਿਆ, ਤੇ ਪੈਰਾਂ ਤੋਂ ਪਿੰਗਲਾ ਹੋ ਜਾ। ਭਾਵ ਪਿੰਗਲਾ ਕਿਹਨੂੰ ਕਹਿੰਦੇ? ਤੁਰ ਫਿਰ ਨਹੀਂ ਸਕਦਾ ਹੁਣ। ਮਾਰਿਆ ਸਤਿਗੁਰ ਬਾਣ। ਹੁਣ ਅਖੀਰ ਵਿੱਚ ਆ ਕੇ ਸਾਨੂੰ ਗੱਲ ਸਮਝਾਈ ਹੈ ਮਹਾਰਾਜ ਜੀ ਨੇ। ਕਹਿੰਦੇ ਭਾਈ ਗੂੰਗਾ ਹੋਣਾ ਹੈ ਵੀ ਕਿਸੇ ਬਾਰੇ ਮਾੜੇ ਸ਼ਬਦ ਨਹੀਂ ਆਪਾਂ ਆਪਣੀ ਰਸਨਾ ਤੋਂ ਉਚਾਰਨ ਕਰਨੇ, ਮਾੜਾ ਨਹੀਂ ਕਿਸੇ ਬਾਰੇ ਬੋਲਣਾ, ਸੱਚ ਨੂੰ ਸੱਚ ਕਹਿਣਾ ਹੈ, ਝੂਠ ਦਾ ਸਹਾਰਾ ਨਹੀਂ ਲੈਣਾ। ਸਭ ਤੋਂ ਵੱਡਾ ਗੂੰਗਾ ਹੋਣ ਦੀ ਨਿਸ਼ਾਨੀ ਇਹ ਹੈ। ਆਪਣੇ ਮਤਲਬ ਦੇ ਲਈ ਝੂਠੀਆਂ ਕਹਾਣੀਆਂ ਬਣਾ ਕੇ, ਝੂਠੀਆਂ ਗੱਲਾਂ ਨੂੰ ਅਫਵਾਹਾਂ ਉਡਾ ਕੇ ਦੂਜੇ ਦਾ ਨੁਕਸਾਨ ਕਰਨਾ, ਕਿਸੇ ਦੀ ਵੱਧ ਚੜ੍ਹਾ ਕੇ ਗੱਲ ਕਰਨੀ। ਕਹਿੰਦਾ ਇੰਨਾ ਸਮਾਂ ਤੂੰ ਇਹਨਾਂ ਕੰਮਾਂ ਵਿੱਚ ਖਚਿਤ ਕਰਦਾ, ਇਸ ਤੋਂ ਵਧੀਆ ਤਾਂ ਇਹ ਹੈ ਕਿ ਤੂੰ ਇਹ ਸਮਾਂ ਗੁਰੂ ਸਾਹਿਬ ਜੀ ਦੀ ਭਗਤੀ ਵਿੱਚ ਲਗਾ, ਗੁਰੂ ਸਾਹਿਬ ਜੀ ਦੇ ਸਿਮਰਨ ਵਿੱਚ ਲਗਾ, ਜਿਸ ਨੇ ਤੇਰਾ ਕਲਿਆਣ ਕਰਨਾ ਹੈ, ਜਿਸ ਨੇ ਤੇਰਾ ਅੰਗ ਸੰਗ ਸਹਾਈ ਹੋਣਾ ਹੈ, ਜਿਸ ਨੇ ਤੈਨੂੰ ਇਸ ਲੋਕ ਦੇ ਵਿੱਚੋਂ ਕੱਢ ਕੇ ਪਰਲੋਕ ਦੇ ਵਿੱਚੋਂ ਲੈ ਕੇ ਜਾਣਾ, ਇਸ ਮਾਤ ਲੋਕ ਵਿੱਚੋਂ ਤੈਨੂੰ ਰਾਮਪੁਰੀ ਵਿੱਚ ਲੈ ਕੇ ਜਾਣਾ ਹੈ, ਭਾਵ ਰਾਮ ਦੇ ਦਰਸ਼ਨ ਕਰਾਉਣੇ ਨੇ ਜਿਸ ਨੇ ਮਹਾਰਾਜ ਨੇ। ਤੇਰੀ ਜੋਤ ਉਸ ਦੇ ਵਿੱਚ ਮਿਲਾਉਣੀ ਹੈ ਜਿਹੜੀ ਅਗੰਮ ਜੋਤ ਹੈ, ਬੇਅੰਤ ਜੋਤ ਹੈ, ਜਿਹੜੀ ਅਪਾਰ ਹੈ, ਜਿਹੜੀ ਬੇਮਿਸਾਲ ਹੈ। ਉਸ ਜੋਤ ਦਾ ਤੇ ਉਹ ਹਿੱਸਾ ਹੈ। ਕਹੋ ਕਬੀਰ ਹਮ ਰਾਮ ਕੀ ਅੰਸ਼, ਅਸੀਂ ਉਸ ਪਰਮੇਸ਼ਵਰ ਦੀ ਅੰਸ਼ ਹਾਂ, ਉਸ ਪਰਮੇਸ਼ਵਰ ਦੇ ਅੰਗ ਹਾਂ ਅਸੀਂ। ਤੇ ਉਹਦਾ ਅੰਸ਼ ਬਣਨ ਦੇ ਲਈ ਮਹਾਰਾਜ ਭਗਤ ਕਬੀਰ ਜੀ ਕਹਿੰਦੇ, ਕਬੀਰ ਗੂੰਗਾ ਹੁਆ ਬਾਵਰਾ, ਉਹਦੇ ਲਈ ਤੈਨੂੰ ਗੂੰਗਾ ਹੋਣਾ ਪਵੇ। ਗੂੰਗੇ ਦਾ ਭਾਵ ਮਾੜਾ ਲਫ਼ਜ਼ ਨਹੀਂ ਕਿਸੇ ਲਈ ਉਚਾਰਨਾ। ਬਾਵਰਾ, ਦੁਨੀਆ ਕੁਝ ਕਰੀ ਜਾਵੇ, ਕੋਈ ਕੰਮ ਕਰੀ ਜਾਵੇ, ਕਿਸੇ ਤਰ੍ਹਾਂ ਦਾ ਕੋਈ ਕੰਮ ਕਰੀ ਜਾਵੇ, ਫੀਲਡ ਵਿੱਚ ਕਿਤੇ ਵੀ, ਅੱਜ ਲਗ ਜੋ ਕੁਝ ਕੀਤਾ, ਹੁਣ ਦੁਨੀਆ ਵਾਲੀ ਜਿਹੜਾ ਝਮੇਲਾ ਹੈ, ਅਵਰ ਨਾ ਸੂਝੇ ਦੂਜੀ ਠਾਰ, ਹਾਰ ਭਰਿਓ ਤੁਧ ਦੁਆਰੇ। ਹੁਣ ਦੁਨੀਆ ਵਾਲਾ ਝਮੇਲਾ ਛੱਡ ਕੇ ਸਤਿਗੁਰ ਪਾਤਸ਼ਾਹ ਸ਼ਰਨ ਵਿੱਚ ਪੈ ਜਾ। ਦੁਨੀਆ ਵਾਲੇ ਖਿਆਲਾਤਾਂ ਨੂੰ ਛੱਡ ਕੇ, ਦੁਨੀਆ ਵਾਲੀਆਂ ਗੱਲਾਂ ਨੂੰ ਤਿਆਗ ਕੇ ਪਰਮੇਸ਼ਵਰ ਦੇ ਨਾਮ ਨੂੰ ਧਿਆ। ਫਿਰ ਭਗਤ ਕਬੀਰ ਜੀ, ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਆਪਣੇ ਕੰਨਾਂ ਤੋਂ ਮਾੜੇ ਲਫ਼ਜ਼ ਗਾਣੇ ਨਹੀਂ ਸੁਣਨੇ, ਮਾੜੀਆਂ ਗੱਲਾਂ ਨਹੀਂ ਸੁਣਨੀਆਂ, ਇਹਨਾਂ ਤੋਂ ਪਰਮੇਸ਼ਵਰ ਦਾ ਨਾਮ ਸੁਣਨਾ ਹੈ। ਮੂੰਹ ਤੋਂ ਪਰਮੇਸ਼ਵਰ ਦਾ ਨਾਮ ਉਚਾਰਨਾ ਹੈ, ਆਪਣੇ ਅੰਦਰ ਪਰਮੇਸ਼ਵਰ ਦਾ ਨਾਮ ਰੱਖਣਾ ਹੈ, ਕੰਨਾਂ ਨਾਲ ਪਰਮੇਸ਼ਵਰ ਦਾ ਨਾਮ ਸੁਣਨਾ ਹੈ। ਤੇ ਮਹਾਰਾਜ ਨੇ, ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗੁਲ ਪਿਆ।
ਅੱਜ ਜਿਹੜੇ ਪੈਰ ਤੇਰੇ ਮਾੜੇ ਘਰ ਵੱਲ ਜਾਂਦੇ ਸੀ ਪਹਿਲਾਂ, ਪਰ ਇਸਤਰੀ ਦੇ ਘਰ ਵੱਲ ਜਾਂਦੇ ਸੀ, ਉਸ ਤੋਂ ਇਹਨਾਂ ਪੈਰਾਂ ਨੂੰ ਸੰਕੋਚ ਕਰ, ਇਹਨਾਂ ਨੂੰ ਨੇਕ ਕਰਮ ਪਾਸੇ ਜੋੜ, ਦਇਆ ਪਾਸੇ ਜੋੜ, ਭਲੇ ਕੰਮ ਕਰਨ ਵਾਲੇ ਪਾਸੇ ਇਹਨਾਂ ਪੈਰਾਂ ਨੂੰ ਤੋਰ। ਇਹ ਹੈ ਕਮਾਈ, ਇਹ ਹੈ ਅਸਲ ਕਮਾਈ, ਇਹ ਕਮਾਈ ਕਰੋ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਤੇ ਜਿਸ ਨੂੰ ਇਹ ਸਭ ਕੁਝ ਕਰਨੇ ਆ ਗਿਆ, ਜਿਸ ਨੂੰ ਆਪਣੇ ਆਪਣੇ ਵਿਕਾਰਾਂ ਦੇ ਉੱਤੇ ਕੰਟਰੋਲ ਕਰਨਾ ਆ ਗਿਆ, ਮਨ ਨਾਲ ਲੜ ਲੜ ਕੇ ਮਨ ਦੇ ਉੱਤੇ ਜਿੱਤ ਪ੍ਰਾਪਤ ਜਿਸ ਨੇ ਕਰ ਲਈ ਹੈ, ਕਹਿੰਦੇ ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗੁਲ ਪਿਆ, ਮਾਰਿਆ ਸਤਿਗੁਰ ਬਾਣ। ਸਤਿਗੁਰ ਬਾਣ ਸ਼ਬਦ ਦਾ, ਗੁਰੂ ਪਾਤਸ਼ਾਹ ਜੀ ਨੇ ਸ਼ਬਦ ਦਾ ਇਹੋ ਜਿਹਾ ਬਾਣ ਭਗਤ ਕਬੀਰ ਜੀ ਦੇ ਹਿਰਦੇ ਵਿੱਚ ਟਿਕਾ ਦਿੱਤਾ ਕਿ ਭਗਤ ਕਬੀਰ ਜੀ ਦੀ ਜਿਹੜੀ ਲਿਵ ਹੈ, ਸੁਰਤ ਹੈ, ਉਹ ਬਸ ਪਰਮੇਸ਼ਵਰ ਨਾਲ ਜੁੜ ਗਈ। ਹੋਰ ਸਾਰੇ ਗਿਆਨ ਇੰਦਰੇ, ਕਰਮ ਇੰਦਰੇ ਜਿਹੜੇ ਸੀ, ਉਹ ਸਾਰੇ ਜਿਹੜੇ ਦਰਵਾਜ਼ੇ ਸੀ ਜਿਨ੍ਹਾਂ ਰਾਹੀਂ ਵਿਕਾਰ ਅੰਦਰ ਆਉਂਦੇ ਸੀ, ਉਹ ਸਾਰੇ ਬੰਦ ਹੋ ਗਏ। ਇਹ ਹੈ ਮਹਾਰਾਜ ਜੀ ਭਗਤ ਕਬੀਰ ਜੀ ਦੀ ਬਾਣੀ। ਇਹ ਮਹਾਰਾਜ ਕਿੰਨਾ ਅੰਦਰ ਡੀਪਲੀ ਆਪਣੇ ਸਰੀਰ ਦੀ ਉਹਨਾਂ ਨੇ ਖੋਜ ਕੀਤੀ ਹੈ। ਸੋ ਆਪਾਂ ਭਗਤ ਕਬੀਰ ਜੀ ਪਾਤਸ਼ਾਹ ਇਹ ਸਿੱਖਣਾ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ। ਅੱਜ ਇਸ ਪਾਵਨ ਵਿੱਚ ਸ਼ਬਦ ਦੀ ਵਿਚਾਰ ਕਰ 10 500 ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣਾ, ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।